ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਹਰਿੰਦਰ ਬਿੱਟੂ। ਅਸੀਂ ਖੜੇ ਹਾਂ ਪਿੰਡ ਮੋਹਰਾਣਾ ਵਿਖੇ, ਜਿੱਥੇ ਕਿ ਕੱਲ ਨਰਸਰੀ ਦੇ ਵਿੱਚ ਇੱਕ ਲੇਡੀ ਦੀ ਇੱਥੇ ਗੁਰਮੇਲ ਕੌਰ ਦੀ ਡੈਥ ਹੋ ਗਈ ਸੀ। ਉਹਨਾਂ ਦੇ ਪਰਿਵਾਰਕ ਮੈਂਬਰ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਉਹਨਾਂ ਨੂੰ ਬਣਦਾ ਮੁਆਵਜ਼ਾ ਤੇ ਸਰਕਾਰੀ ਨੌਕਰੀ ਔਰ ਪਿੰਡ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੇ ਲਈ ਕਬਰਸਤਾਨ ਦੀ ਮੰਗ ਨੂੰ ਲੈ ਕੇ ਇੱਥੇ ਮੇਨ ਰੋਡ ਦੇ ਉੱਪਰ ਧਰਨਾ ਲਾਇਆ ਹੋਇਆ ਗਿਆ ਤੇ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤੇ ਪਿੰਡ ਦੇ ਮੋਹਤਬਰ ਬੰਦਿਆਂ ਦੇ ਨਾਲ। ਹਾਂਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ।
ਆ ਇਹ ਆਪਾਂ ਅੱਜ ਇੱਥੇ ਧਰਨਾ ਲਾਇਆ ਹੋਇਆ, ਇਹ ਕਿਸ ਸੰਬੰਧ ਚ ਲਾਇਆ?
ਇਹ ਜਿਸ ਵਿੱਚ ਚਲਾਇਆ, ਕੱਲ ਸਾਡੇ ਇਸ ਪਿੰਡ ਦੀ ਇੱਕ ਜੋ ਲੇਡੀ ਆ, ਗੁਰਮੇਲ ਕੌਰ ਦਾ ਨਾਮ ਆ, ਵਾਈਫ ਆਫ ਕੇਸਰ ਸਿੰਘ ਆ। ਕੱਲ ਉਹ ਆਪਣੀ ਨਰਸਰੀ ਵਿੱਚ ਡਿਊਟੀ ਤੇ ਗਏ ਸੀਗੇ, ਔਨ ਡਿਊਟੀ ਉਹਨੇ ਡੈਥ ਹੋਈ ਹੈ ਇੱਕ ਦਰਖਤ ਗਿਰਨ ਦੇ ਕਾਰਨ, ਜਿਹਦੇ ਕਰਕੇ ਉਹਨਾਂ ਦੀ ਦੋ ਜਗ੍ਹਾ ਢੂਹੀ ਦੀ ਰੀੜ੍ਹ ਦੀ ਹੱਡੀ ਟੁੱਟੀ ਤੇ ਲੱਕ ਟੁੱਟਣ ਕਾਰਨ ਤੇ ਰਜਿੰਦਰਾ ਹਸਪੀਟਲ ਜਾ ਕੇ ਡੈਥ ਹੋ ਗਈ। ਤੇ ਉਸ ਤੋਂ ਬਾਅਦ ਸਾਡੀ ਅੱਜ ਮੰਗ ਸੀ ਕਿ ਜੋ ਔਨ ਡਿਊਟੀ ਡੈਥ ਹੋਈ ਆ, ਉਹ ਲੇਡੀ ਨੂੰ ਮ- ਮਿਲਦਾ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਆ, ਕਿਉਂਕਿ ਉਹਦੇ ਪਿੱਛੇ ਦੋ ਬੱਚੇ ਨੇ ਤੇ ਤਿੰਨ ਬੇਟੀਆਂ ਨੇ, ਕਿਉਂਕਿ ਸਿੰਗਲ ਮਦਰ ਸੀ ਜੋ ਕਮਾਉਣ ਵਾਲੀ ਸੀਗੀ। ਉਸ ਤੋਂ ਬਾਅਦ ਉਸ ਤੋਂ ਬਿਨਾਂ ਔਰ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ। ਅੱਜ ਸਾਡਾ ਇਸੇ ਰੋਡ ਜਾਮ ਕਰਨ ਦਾ ਜਾਂ ਧਰਨਾ ਪ੍ਰਦਰਸ਼ਨ ਕਰਨ ਦਾ ਇਹ ਮੋਟਿਵ ਬਣਦਾ ਆ, ਸਾਨੂੰ ਪ੍ਰਸ਼ਾਸਨ ਆਏ ਔਰ ਆਸ਼ਵਾਸਨ ਦੇ ਲਿਖਤੀ ਰੂਪ ਸਾਨੂੰ ਦੇ ਕਿ ਅਸੀਂ ਉਸ ਪਰਿਵਾਰ ਨੂੰ ਬਣਦਾ ਮੁਆਵਜ਼ਾ ਦੇਵਾਂਗੇ ਤੇ ਜੋ ਉਹਨਾਂ ਦਾ ਬੇਟਾ ਆ, ਉਹਨੂੰ ਇੱਕ ਸਰਕਾਰੀ ਜੌਬ ਦਿੱਤੀ ਜਾਵੇ।
ਹਾਂਜੀ, ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਅਹ ਤੁਸੀਂ ਕਿਹੜੇ ਅਹੁਦੇ ਤੇ ਹੋ?
ਮੈਂ ਸਰਪੰਚ ਆ ਜੀ, ਮੌਜੂਦਾ ਸਰਪੰਚ ਮਹਾਰਾਣਾ।
ਅੱਛਾ ਜੀ, ਤੇ ਅੱਜ ਜਿਹੜਾ ਇਹ ਧਰਨਾ ਲਾਇਆ ਹੈਗਾ, ਇਹਦੇ ਸੰਬੰਧ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਪਰਿਵਾਰ ਨੂੰ, ਗਰੀਬ ਪਰਿਵਾਰ ਆ ਜੀ।
ਅੱਛਾ।
ਤੇ ਬਸ ਮੁਲਾਜ਼ਮ ਆ ਰਹੇ ਨੇ ਜੀ, ਫੋਨ ਆ ਗਿਆ, ਮੈਡਮ ਦਾ ਵੀ ਫੋਨ ਆਇਆ, ਕਹਿੰਦੇ ਆ ਰਹੇ ਹਾਂ ਅਸੀਂ।
ਠੀਕ ਹੈ।
ਹਾਂਜੀ।
ਇੱਕ ਇਹ ਦੂਸਰੀ ਮੰਗ ਕਰ ਰਹੇ ਸੀਗੇ ਇਹ ਕਬਰਸਤਾਨ ਵਾਲੀ, ਉਹਦੇ ਸੰਬੰਧ ਚ ਕੀ ਕਹਿੰਦੇ ਤੁਸੀਂ? ਕਹਿੰਦੇ ਸੀ ਮਤਾ
ਉਹਦੇ ਸੰਬੰਧ 'ਚ ਅਸੀਂ ਮਤਾ ਪਾ ਪੰਚਾਇਤ ਵੱਲੋਂ ਮਤਾ ਪਾਤਾ ਜੀ ਅਸੀਂ।
ਅੱਛਾ।
ਹਾਂਜੀ, ਇਹਨਾਂ ਦੀ ਜਿਹੜਾ ਜਗ੍ਹਾ ਆਪਣੀ ਨਿਕਲਦੀ ਜੀ ਉੱਥੇ ਪੰਚਾਇਤੀ ਜਗ੍ਹਾ, ਉੱਥੇ ਇਹਨਾਂ ਨੂੰ ਜਗ੍ਹਾ ਦੇ ਦਾਂਗੇ ਜੀ।
ਮੇਰਾ ਨਾਮ ਪਾਸ਼ਾ ਭਰਪੂਰ ਜੱਸੀ ਹੈ, Christian National Front Punjab general ਸਕੱਤਰ। ਇਸ ਜਗ੍ਹਾ ਤੇ ਪਿੰਡ ਮੋਹਰਾਣਾ, ਡਿਸਟ੍ਰਿਕਟ ਮਲੇਰਕੋਟਲਾ ਦੇ ਵਿੱਚ ਕੱਲ ਇੱਕ ਬਜ਼ੁਰਗ ਦੀ ਜਿਹੜੀ ਇੱਕ ਭੈਣ ਸੀ, ਉਹਦੀ ਮੌਤ ਹੋ ਗਈ ਹੈ ਇੱਕ ਦਰਖਤ ਡਿੱਗਣ ਦੇ ਕਾਰਨ। ਹੁਣ ਉਹ ਜਿਹੜੀ ਹੈਗੀ ਆ, ਉਹ ਨਰੇਗਾ ਦੇ ਵਿੱਚ ਕੰਮ ਕਰਦੀ, ਨਰੇਗਾ ਵਾਲਿਆਂ ਨੇ ਦਿੱਤੀ ਹੋਈ ਸੀਗੀ ਅ, ਨਰਸਰੀ ਵਾਲਿਆਂ ਨੂੰ। ਹੁਣ ਦੋਨੇ ਜਿਹੜੇ ਡਿਪਾਰਟਮੈਂਟ ਨੇ, ਉਹ ਆਪਣਾ ਪੱਲਾ ਝਾੜ ਰਹੇ ਨੇ। ਅਸੀਂ ਇਹ ਡਿਮਾਂਡ ਕਰਦੇ ਹਾਂ, ਅਸੀਂ ਉਨੀ ਦੇਰ ਇਸ ਜਗ੍ਹਾ ਤੋਂ ਨਹੀਂ ਉੱਠਾਂਗੇ ਜਿੰਨਾ ਤੱਕ ਇਹ ਲਿਖਤੀ ਰੂਪ 'ਚ ਸਾਨੂੰ ਨਹੀਂ ਮਿਲੇਗਾ, ਉਹਦੇ ਬੱਚਿਆਂ ਨੂੰ ਜੌਬ ਮਿਲੇ ਤੇ ਦੋਨੇ ਜਿਹੜੀਆਂ, ਚਾਹੇ ਉਹ ਵੀਡੀਓ ਬਲਾਕ ਆ, ਚਾਹੇ ਉਹ ਨਰੇਗਾ ਵਾਲੇ ਨੇ, ਦੋਨਾਂ ਤੋਂ ਜਿਹੜਾ ਮੁਆਵਜ਼ਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ।
ਦੇਖੋ ਜੀ, ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਕੱਲ ਬੜੀ ਮੰਦਭਾਗੀ ਘਟਨਾ ਹੋਈ ਹੈ। ਬਹੁਤ ਦੁਖਦਾਈ ਗੱਲ ਹੈ ਇਹ ਕਿ ਕਿਸੇ ਮਨਰੇਗਾ ਵਰਕਰ ਦੀ ਇਦਾਂ ਅਚਾਨਕ ਡੈਥ ਹੋ ਜਾਣੀ, ਪਰ ਇਹ ਕੁਦਰਤੀ ਤੌਰ ਤੇ ਵਾਪਰਿਆ ਇੱਕ ਭਾਣਾ ਗਾ, ਜਿਹਨੂੰ ਪਰਿਵਾਰ ਨੂੰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇੱਕ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਇਸ ਚੀਜ਼ ਨੂੰ ਸਹਿਣ ਕਰਨ ਦੀ ਸ਼ਕਤੀ ਦੇਵੇ।
ਪਰਿਵਾਰ ਵੱਲੋਂ ਤੇ ਕੁਝ ਜਿਹੜੇ ਨਾਲ ਇੱਥੇ ਨੁਮਾਇੰਦੇ ਨੇ, ਉਹਨਾਂ ਦੀਆਂ ਕੁਝ ਮੰਗਾਂ ਸੀ, ਉਹਨਾਂ ਬਾਰੇ ਵੀ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ ਹੈ। ਠੀਕ ਹੈ ਜੀ, ਜੋ ਕਿ ਬੀਡੀਪੀਓ ਦਫ਼ਤਰ ਦੇ ਵੱਲੋਂ ਹੈ ਕੁਝ ਮੁਆਵਜ਼ਾ ਦਿੱਤਾ ਜਾਣਾ ਹੈ, ਉਹ ਵੀ ਮਿਲ ਜੇਗਾ ਤੇ ਐਸਡੀਆਰਐਫ ਵੱਲੋਂ ਮੈਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਹੈ, ਉਹਨਾਂ ਦੀ ਵੀ ਫਾਈਲ ਬਣਾ ਕੇ ਅਸੀਂ ਉੱਪਰ ਭੇਜ ਦਿਆਂਗੇ। ਤੇ ਬਾਕੀ ਜਿਹੜੇ ਇਹਨਾਂ ਦੇ ਕੁਝ ਛੋਟੀਆਂ ਛੋਟੀਆਂ ਹੋਰ ਕੁਝ ਮੰਗਾਂ ਨੇ, ਉਹਨਾਂ ਮੰਗਾਂ ਦੇ ਸੰਬੰਧ ਦੇ ਵਿੱਚ ਕੱਲ ਨੂੰ ਸਵੇਰੇ ਸਾਢੇ ਨੌਂ ਵਜੇ ਮਾਨਯੋਗ ਡਿਪਟੀ ਕਮਿਸ਼ਨਰ ਮਲੇਰਕੋਟਲਾ ਜੀ ਨਾਲ ਇਹਨਾਂ ਦੀ ਮੀਟਿੰਗ ਹੈ ਜਿਹੜੀ, ਪੰਜ ਬੰਦੇ ਆ ਜਾਣਗੇ, ਉਹ ਮੀਟਿੰਗ ਫਿਕਸ ਕਰਵਾ ਦਿੱਤੀ ਹੈ ਜੀ।
ਨੌਕਰੀ ਦੀ ਪਰਿਵਾਰ ਮੰਗ ਕਰ ਰਿਹਾ ਸੀ ਵੀ ਆਰਜ਼ੀ ਤੌਰ ਤੇ ਦਿੱਤੀ ਜਾ ਰਹੀ ਕੀ?
ਹਾਂਜੀ ਹਾਂਜੀ ਉਹੀ ਮੈਟਰ ਹੈ ਜੀ। ਕੰਟਰੈਕਟ ਬੇਸਿਸ ਤੇ ਨੌਕਰੀ ਦੇਣ ਦੀਆਂ ਜਿਹੜੀਆਂ ਪਾਵਰਾਂ ਨੇ, ਉਹ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਨੇ, ਉਹਨਾਂ ਨੇ ਯੈਸ ਕਰਤੀ ਹੈ ਵੀ ਜਦੋਂ ਇਹ ਫਾਈਲ ਲਗਾਉਣਗੇ ਵੀ ਆਹ ਬੰਦਾ ਸਾਡਾ ਇੱਕ, ਇਸ ਬੰਦੇ ਨੂੰ ਨੌਕਰੀ ਦਿੱਤੀ ਜਾਵੇ, ਕਿਉਂਕਿ ਜਿਹੜੇ ਮਾਤਾ ਜੀ ਦੀ ਡੈਥ ਹੋਈ ਹੈ ਉਹਦੇ ਪੰਜ ਬੱਚੇ ਨੇ, ਬਾਕੀ ਚਾਰ ਬੱਚੇ ਉਹ ਇੱਕ ਬੱਚੇ ਦੇ ਹੱਕ ਦੇ ਵਿੱਚ ਲਿਖ ਕੇ ਐਫੀਡੇਵਿਟ ਦੇ ਦੇਣਗੇ ਵੀ ਇਸ ਬੱਚੇ ਨੂੰ ਨੌਕਰੀ ਦੇ ਦਿੱਤੀ ਜਾਵੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਆਓ ਕੇਸ ਨੂੰ ਵਿਚਾਰ ਕੇ ਉਹਨੂੰ ਨੌਕਰੀ ਦੇ ਦਿੱਤੀ ਜਾਵੇਗੀ ਜੀ ਕੰਟਰੈਕਟ ਬੇਸਿਸ।
ਜਿਹੜੇ ਜ਼ਖਮੀ ਨੇ ਜੀ, ਉਹਨਾਂ ਦੇ ਪਰਿਵਾਰਾਂ ਨੂੰ ਵੀ?
ਇੱਕ ਸਰ
ਜ- ਉਹ ਉਸੇ ਚੀਜ਼ ਵਾਸਤੇ ਤਾਂ ਸਾਢੇ ਨੌਂ ਵਜੇ ਅਸੀਂ ਮੀਟਿੰਗ ਰੱਖੀ ਹੈ ਜੀ ਡੀਸੀ ਆਫਿਸ ਦੇ ਵਿੱਚ।
ਇੱਕ ਸਰ, ਜਿਹੜੇ ਉਰੇ ਇਹਨਾਂ ਨੂੰ ਦਫਨਾਉਣ ਵਾਸਤੇ ਕੋਈ ਜਗ੍ਹਾ ਜੁਗਾ ਵੀ ਉਹ?
ਉਹ ਪੰਚਾਇਤ ਵੱਲੋਂ ਜੀ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ, ਸਰਪੰਚ ਸਾਹਿਬ ਵੀ ਇੱਥੇ ਹੀ ਨੇ, ਉਹ ਕੋਈ ਮਤਾ ਅ, ਪੰਚਾਇਤ ਵੱਲੋਂ ਪਾ ਦਿੱਤਾ ਗਿਆ ਜੀ, ਉਹਦੀ ਸਵੇਰੇ ਅਸੀਂ ਨਿਸ਼ਾਨਦੇਹੀ ਮੈਂ ਪਟਵਾਰੀ ਸਾਹਿਬ ਨੂੰ ਕਹਤਾ ਬਰਿੰਦਰ ਜੀ।
ਕਿੰਨੀ ਜਗ੍ਹਾ ਸਰ ਉਹ ਜੀ?
ਉਹ ਜਗ੍ਹਾ ਮੈਨੂੰ ਆਈਡੀਆ ਨਹੀਂ ਹੈਗਾ ਜੀ, ਦੋ ਵਿੱਘੇ ਚਾਰ ਵਿਸਵੇ ਜਗ੍ਹਾ ਜੀ ਉਹ ਜਿਵੇਂ ਦੱਸ ਰਹੇ ਨੇ, ਉਹ ਸਵੇਰੇ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇਗੀ।